ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ। ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਸੱਤ ਸੌ ਉੱਨੀ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ।
ਬੀਜੇਪੀ ਨੂੰ ਤਿੰਨ ਸੌ ਤਿੰਨ।
ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ ਤਿੰਨ। ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ। ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਸੱਤ ਸੌ ਉੱਨੀ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ।
ਬੀਜੇਪੀ ਨੂੰ ਤਿੰਨ ਸੌ ਤਿੰਨ।
ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ ਤਿੰਨ। ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ। ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਸੱਤ ਸੌ ਉੱਨੀ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ।
ਬੀਜੇਪੀ ਨੂੰ ਤਿੰਨ ਸੌ ਤਿੰਨ।
ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ ਤਿੰਨ। ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ। ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਸੱਤ ਸੌ ਉੱਨੀ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ।
ਬੀਜੇਪੀ ਨੂੰ ਤਿੰਨ ਸੌ ਤਿੰਨ।
ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ ਤਿੰਨ। ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜ਼ੋਨ ਤੋਂ ਕਿਹੜੀ ਪਾਰਟੀ?
ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ।
ਸੀ ਤੁਹਾਡੇ?
ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜੇ ਦਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਅਕਾਲੀ ਦਲ ਵੱਲੋਂ।
ਟੋਟਲ ਵੋਟ ਕਿੰਨੀ ਮਿਲੀ?
ਸੱਤ ਸੌ ਉੱਨੀ ਹੈ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ।
ਬੀਜੇਪੀ ਨੂੰ ਤਿੰਨ ਸੌ ਤਿੰਨ।
ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ
ਤਿੰਨ। ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜ਼ੋਨ ਤੋਂ ਕਿਹੜੀ ਪਾਰਟੀ?
ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ।
ਸੀ ਤੁਹਾਡੇ?
ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜੇ ਦਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਅਕਾਲੀ ਦਲ ਵੱਲੋਂ।
ਟੋਟਲ ਵੋਟ ਕਿੰਨੀ ਮਿਲੀ?
ਸੱਤ ਸੌ ਉੱਨੀ ਹੈ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ।
ਬੀਜੇਪੀ ਨੂੰ ਤਿੰਨ ਸੌ ਤਿੰਨ।
ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ
ਤਿੰਨ। ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜ਼ੋਨ ਤੋਂ ਕਿਹੜੀ ਪਾਰਟੀ?
ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ।
ਸੀ ਤੁਹਾਡੇ?
ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜੇ ਦਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਅਕਾਲੀ ਦਲ ਵੱਲੋਂ।
ਟੋਟਲ ਵੋਟ ਕਿੰਨੀ ਮਿਲੀ?
ਸੱਤ ਸੌ ਉੱਨੀ ਹੈ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ।
ਬੀਜੇਪੀ ਨੂੰ ਤਿੰਨ ਸੌ ਤਿੰਨ।
ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ
ਤਿੰਨ। ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜ਼ੋਨ ਤੋਂ ਕਿਹੜੀ ਪਾਰਟੀ?
ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ।
ਸੀ ਤੁਹਾਡੇ?
ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜੇ ਦਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ। ਅਕਾਲੀ ਦਲ ਵੱਲੋਂ।
ਟੋਟਲ ਵੋਟ ਕਿੰਨੀ ਮਿਲੀ?
ਸੱਤ ਸੌ ਉੱਨੀ ਹੈ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਅਕਾਲੀ ਦਲ ਨੂੰ ਛੇ ਸੌ ਛੱਤੀ, ਬੀਜੇਪੀ ਨੂੰ ਤਿੰਨ ਸੌ ਤਿੰਨ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ, ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ ਤਿੰਨ।
ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੋਂ ਕਿਹੜੀ ਪਾਰਟੀ?
ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ।
ਮੁਕਾਬਲੇ 'ਚ ਕੌਣ ਕੌਣ ਸੀ ਤੁਹਾਡੇ?
ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜੇ ਦਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ ਅਕਾਲੀ ਦਲ ਵੱਲੋਂ।
ਉਹਨਾਂ ਨੂੰ ਟੋਟਲ ਵੋਟ ਕਿੰਨੀ ਮਿਲੀ?
ਸੱਤ ਸੌ ਉੱਨੀ ਹੈ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਉਹਨਾਂ ਨੂੰ ਕਿੰਨੀ ਕਿੰਨੀ ਮਿਲੀ?
ਅਕਾਲੀ ਦਲ ਨੂੰ ਛੇ ਸੌ ਛੱਤੀ, ਬੀਜੇਪੀ ਨੂੰ ਤਿੰਨ ਸੌ ਤਿੰਨ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ, ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ ਤਿੰਨ।
ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੋਂ ਕਿਹੜੀ ਪਾਰਟੀ?
ਘਿਉਰਾ ਸੱਤ ਨੰਬਰ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਜੇਤੂ ਆਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੋਟਰਾਂ ਦਾ, ਮੇਰੇ ਵੀਰ ਜੀ ਟਵਾਣਾ ਸਾਹਿਬ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਪਾਰਟੀ ਵੱਲੋਂ ਇਲੈਕਸ਼ਨ ਲੜਨ ਲਈ ਖੜਾ ਕੀਤਾ ਸੀ।
ਮੁਕਾਬਲੇ 'ਚ ਕੌਣ ਕੌਣ ਸੀ ਤੁਹਾਡੇ?
ਮੁਕਾਬਲੇ 'ਚ ਜੀ ਮੇਰੇ ਇੱਕ ਸਾਹਿਬ ਸਿੰਘ ਸੀ ਬੀਜੇਪੀ ਵੱਲੋਂ, ਦੂਜੇ ਦਾ ਦਰਸ਼ਨ ਸਿੰਘ ਅਕਾਲੀ ਦਲ ਵੱਲੋਂ ਸੀਗਾ ਜੀ, ਜਿਨ੍ਹਾਂ ਤੋਂ ਮੈਂ ਕੀ ਬਹੁਤ ਵਧੀਆ ਲੀਡ ਲੈ ਕੇ ਤਿਰਾਸੀ ਵੋਟਾਂ ਨਾਲ ਜੇਤੂ ਹੋਇਆ।
ਦਰਸ਼ਨ ਸਿੰਘ ਅਕਾਲੀ ਦਲ ਵੱਲੋਂ।
ਉਹਨਾਂ ਨੂੰ ਟੋਟਲ ਵੋਟ ਕਿੰਨੀ ਮਿਲੀ?
ਸੱਤ ਸੌ ਉੱਨੀ ਹੈ।
ਸੱਤ ਸੌ ਉੱਨੀ ਵੋਟਾਂ ਮਿਲੀਆਂ ਜੀ।
ਉਹਨਾਂ ਨੂੰ ਕਿੰਨੀ ਕਿੰਨੀ ਮਿਲੀ?
ਅਕਾਲੀ ਦਲ ਨੂੰ ਛੇ ਸੌ ਛੱਤੀ, ਬੀਜੇਪੀ ਨੂੰ ਤਿੰਨ ਸੌ ਤਿੰਨ।
ਅਕਾਲੀ ਦਲ ਨੂੰ ਛੇ ਸੌ ਛੱਤੀ ਜੀ, ਬੀਜੇਪੀ ਨੂੰ ਤਿੰਨ ਸੌ ਤਿੰਨ ਜੀ।
ਤਿੰਨ ਸੌ ਤਿੰਨ।
ਤਿੰਨ ਸੌ ਤਿੰਨ।
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਮੈਂ ਸਾਰੇ ਵਰਕਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।